ਕੇਂਦਰ ਦੇ ਵਿੱਚ ਸੱਤਾ ਵਿੱਚ ਆਉਣ ਤੋਂ ਬਾਅਦ ਮੋਦੀ ਸਰਕਾਰ ਨੇ ਅੱਜ ਸੰਸਦ ਦੇ ਵਿੱਚ ਕਾਲੇ ਧਨ ਦੇ ਵਿਰੁੱਧ ਕਿਹੜੇ ਕਦਮ ਚੁੱਕੇ ਅਤੇ ਕੀ ਕਾਰਵਾਈ ਕੀਤੀ ਗਈ, ਇਸ ਬਾਰੇ ਜਾਣਕਾਰੀ ਦਿੱਤੀ ਹੈ। ਤੇ ਕੇਂਦਰ ਸਰਕਾਰ ਨੇ ਕਿਹਾ ਹੈ ਕਿ ਭਾਰਤ ਨੇ ਪਿਛਲੇ ਨੌਂ ਸਾਲਾਂ ਦੇ ਵਿੱਚ ਬਲੈਕ ਮਨੀ ਐਕਟ ਦੇ ਤਹਿਤ ਇੱਕ ਸੌ ਤਰੇਹਠ ਜਾਂਚਾਂ ਸ਼ੁਰੂ ਕੀਤੀਆਂ ਹਨ ਅਤੇ ਛੇ ਸੌ ਬਵੰਜਾ ਮਾਮਲਿਆਂ ਦੇ ਵਿੱਚ ਮੁਲਾਂਕਣ ਆਦੇਸ਼ ਪਾਸ ਕੀਤੇ ਹਨ ਅਤੇ ਇਸ ਕਾਰਨ ਸਤਾਰਾਂ ਹਜ਼ਾਰ ਇੱਕ ਸੌ ਬਾਹਠ ਕਰੋੜ ਰੁਪਏ ਦੀ ਜਿਹੜੀ ਵਸੂਲੀ ਦੀ ਮੰਗ ਕੀਤੀ ਗਈ ਹੈ। ਹਾਲਾਂਕਿ ਉਹਨਾਂ ਨੇ ਇਹ ਕਿਹਾ ਕਿ ਇਨਕਮ ਟੈਕਸ ਐਕਟ ਦੇ ਉਪਬੰਧਾਂ ਦੇ ਅਨੁਸਾਰ ਜਿੰਨਾ ਖਾਸ ਟੈਕਸ ਦਾਇਤਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਦੇ ਵੇਰਵੇ ਨਹੀਂ ਦਿੱਤੇ ਜਾ ਸਕਦੇ। ਕੇਂਦਰੀ ਵਿੱਤ ਰਾਜ ਮੰਤਰੀ ਪੰਕਜ ਚੌਧਰੀ ਨੇ ਰਾਜ ਸਭਾ ਦੇ ਵਿੱਚ ਇੱਕ ਲਿਖਤੀ ਜਵਾਬ ਦੇ ਵਿੱਚ ਕਿਹਾ ਕਿ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਐਕਟ ਦੀ ਧਾਰਾ ਦਸ ਤਿੰਨ ਤੇ ਦਸ ਚਾਰ ਦੇ ਤਹਿਤ ਲਗਭਗ ਛੇ ਸੌ ਬਵੰਜਾ ਮਾਮਲਿਆਂ ਦੇ ਵਿੱਚ ਆਦੇਸ਼ ਪਾਸ ਕੀਤੇ ਗਏ ਹਨ। ਪਿਛਲੇ ਪੰਜ ਸਾਲਾਂ ਦੇ ਅੰਕੜਿਆਂ ਨੂੰ ਸਾਂਝਾ ਕਰਦਿਆਂ ਹੋਇਆਂ ਮੰਤਰੀ ਨੇ ਕਿਹਾ ਕਿ ਦੋ ਹਜ਼ਾਰ ਉੱਨੀ ਵੀਹ ਅਤੇ ਤੇਈ ਚੌਵੀ ਦਰਮਿਆਨ ਇੱਕ ਸੌ ਨੌਂ ਮਾਮਲੇ ਸ਼ੁਰੂ ਕੀਤੇ ਗਏ ਨੇ। ਵਿਦੇਸ਼ਾਂ ਵਿੱਚ ਜਮ੍ਹਾਂ ਕਾਲੇ ਧਨ ਦੇ ਮੁੱਦੇ ਨਾਲ ਪ੍ਰਭਾਵਸ਼ਾਲੀ ਢੰਗ ਨਾਲ ਨਜਿੱਠਣ ਦੇ ਲਈ ਜੁਲਾਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ ਦੁਆਰਾ ਕਾਲਾ ਧਨ, ਅਣਦਿਸਿਆ ਵਿਦੇਸ਼ੀ ਆਮਦਨ ਅਤੇ ਜਾਇਦਾਦ ਅਤੇ ਟੈਕਸ ਲਾਗੂ ਕਰਨ ਦਾ ਜਿਹੜਾ ਕਾਨੂੰਨ ਹੈ ਉਹ ਲਿਆਂਦਾ ਗਿਆ ਸੀ। ਸਰਕਾਰ ਨੇ ਕਾਲੇ ਧਨ ਤੇ ਵਿਸ਼ੇਸ਼ ਟੀਮ ਦੀ ਜਿਹੜੀ ਗਠਨ ਹੈ ਉਹ ਵੀ ਕੀਤਾ ਗਿਆ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਇਹ ਕਾਨੂੰਨ ਲਿਆਂਦਾ ਗਿਆ ਸੀ ਤਾਂ ਅਣਦਿਸੀ ਜਿਹੜੀ ਵਿਦੇਸ਼ੀ ਆਮਦਨ, ਜਾਇਦਾਦ ਜਾਂ ਸਵੈ ਇੱਛਾ ਨਾਲ ਖੁਲਾਸਾ ਕਰਨ ਦਾ ਵੀ ਜਿਹੜਾ ਇੱਕ ਵਾਰੀ ਉਹਨਾਂ ਨੂੰ ਮੌਕਾ ਦਿੱਤਾ ਗਿਆ। ਕੇਂਦਰੀ ਮੰਤਰੀ ਦੁਆਰਾ ਸਾਂਝੇ ਕੀਤੇ ਗਏ ਅੰਕੜਿਆਂ ਦੇ ਅਨੁਸਾਰ ਇੱਕ ਜੁਲਾਈ ਦੋ ਹਜ਼ਾਰ ਪੰਦਰਾਂ ਅਤੇ ਤੀਹ ਸਤੰਬਰ ਦੋ ਹਜ਼ਾਰ ਪੰਦਰਾਂ ਦੇ ਵਿਚਕਾਰ ਇੱਕ ਮਹੀਨੇ ਇੱਕ ਤਿੰਨ ਮਹੀਨਿਆਂ ਦੀ ਜਿਹੜੀ ਮਿਆਦ ਹੈ ਉਹਦੇ ਵਿੱਚ ਚਾਰ ਹਜ਼ਾਰ ਇੱਕ ਸੌ ਚੌਂਹਠ ਕਰੋੜ ਰੁਪਏ ਦੀ ਅਣਦਿਸੀ ਵਿਦੇਸ਼ੀ ਜਾਇਦਾਦ ਨਾਲ ਸੰਬੰਧਿਤ ਛੇ ਸੌ ਅੜਤਾਲੀ ਜਿਹੜੇ ਖੁਲਾਸੇ ਉਹ ਕੀਤੇ ਗਏ। ਅਜਿਹੇ ਮਾਮਲਿਆਂ ਦੇ ਵਿੱਚ ਟੈਕਸ ਅਤੇ ਜੁਰਮਾਨੇ ਵਜੋਂ ਇਕੱਠੀ ਕੀਤੀ ਗਈ ਰਕਮ ਲਗਭਗ ਦੋ ਹਜ਼ਾਰ ਚਾਰ ਸੌ ਛਿਹੱਤਰ ਕਰੋੜ ਰੁਪਏ ਸੀ। ਮਨੀ ਲਾਂਡਰਿੰਗ ਜਾਂਚ ਨਾਲ ਸੰਬੰਧਿਤ ਇੱਕ ਵੱਖਰੇ ਜਵਾਬ ਦੇ ਵਿੱਚ ਚੌਧਰੀ ਨੇ ਉੱਚ ਸਦਨ ਨੂੰ ਦੱਸਿਆ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਇਸ ਸਾਲ ਇਕੱਤੀ ਜੁਲਾਈ ਤੱਕ ਮਨੀ ਲਾਂਡਰਿੰਗ ਰੋਕੂ ਕਾਨੂੰਨ ਦੇ ਤਹਿਤ ਸੱਤ ਹਜ਼ਾਰ ਤਰਿਆਸੀ ਕੇਸ ਦਰਜ ਕੀਤੇ ਨੇ।
ਈਡੀ ਨੇ ਇਕੱਤੀ ਜੁਲਾਈ ਤੱਕ ਪੀਐਮਐਲਏ ਤਹਿਤ ਇੱਕ ਪੁਆਇੰਟ ਇਕੱਤੀ ਲੱਖ ਕਰੋੜ ਰੁਪਏ ਦੀ ਜਿਹੜੀ ਜਾਇਦਾਦ ਹੈ, ਉਹ ਕੁਰਕ ਕੀਤੀ ਹੈ। ਪਿਛਲੇ ਛੇ ਸਾਲਾਂ ਦੇ ਵਿੱਚ ਈਡੀ ਦੁਆਰਾ ਜਿਹੜੇ ਦਰਜ ਕੀਤੇ ਗਏ ਕੇਸਾਂ ਦੀ ਜਿਹੜੀ ਗਿਣਤੀ ਆ, ਉਹਦੇ ਬਾਰੇ ਪੁੱਛ ਜਾਣ ਕੇ ਮੰਤਰੀ ਨੇ ਕਿਹਾ ਕਿ ਇੱਕ ਜਨਵਰੀ ਦੋ ਹਜ਼ਾਰ ਉੱਨੀ ਤੋਂ ਇਸ ਸਾਲ ਇਕੱਤੀ ਜੁਲਾਈ ਤੱਕ ਜਿਹੜੇ ਚਾਰ ਹਜ਼ਾਰ ਚਾਰ ਸੌ ਸਤਾਹਠ ਪੀ ਐਮ ਐਲ ਏ ਦੇ ਕੇਸ ਜਿਹੜੇ ਆ, ਉਹ ਦਰਜ ਕੀਤੇ ਗਏ ਨੇ। ਇਹਨਾਂ ਛੇ ਸਾਲਾਂ ਦੇ ਵਿੱਚ ਅੱਠ ਸੌ ਇਕੱਤੀ ਕੇਸਾਂ ਦੇ ਵਿੱਚ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ। ਨਿੱਜੀ ਕੰਪਨੀਆਂ ਦੇ ਖਿਲਾਫ ਦਾਇਰ ਚਾਰਜ ਚਾਰਜ ਸ਼ੀਟਾਂ ਤੇ ਜਿਹੜਾ ਸਵਾਲ ਨੇ, ਉਹਦੇ ਤੇ ਜਵਾਬ ਦੇ ਵਿੱਚ ਚੌਧਰੀ ਨੇ ਕਿਹਾ ਕਿ ਈਡੀ ਇੱਕ ਜਨਵਰੀ ਦੋ ਹਜ਼ਾਰ ਉੱਨੀ ਨੂੰ ਪੀਐਮਐਲਏ ਦੇ ਤਹਿਤ ਇੱਕ ਹਜ਼ਾਰ ਪੰਜ ਸੌ ਉੱਨੀ ਕੰਪਨੀਆਂ ਦੇ ਖਿਲਾਫ ਚਾਰਜ ਸ਼ੀਟ ਦਾਇਰ ਕੀਤੀ ਗਈ ਹੈ।